ਇੰਡੀਆ ਦੇ ਨਵੇਂ ਲੇਬਰ ਕੋਡਸ, ਇਹ ਸਿਰਫ ਨਿਯਮ ਨਹੀਂ, ਇਹ ਕਰੋੜਾਂ ਵਰਕਰਸ ਲਈ ਇੱਕ ਸੁਰੱਖਿਆ ਕਵਚ ਹੈ। ਹੁਣ gig worker, I T engineer, M S M E employee, miner, textile worker ਜਾਂ ਡੌਕਸ ਤੇ ਕੰਮ ਕਰਨ ਵਾਲਾ ਨੌਜਵਾਨ, ਹਰ ਕਿਸੇ ਨੂੰ ਮਿਲ ਰਹੇ ਨੇ ਬਰਾਬਰ ਹੱਕ। ਪਹਿਲੀ ਵਾਰੀ guaranteed minimum wage, timely salary ਅਤੇ ਕੋਈ ਇਲੀਗਲ ਡਿਡਕਸ਼ਨਸ ਨਹੀਂ। ਹਰ ਵਰਕਰ ਦਾ ਹੱਕ ਹੁਣ ਲਿਖਤੀ ਹੈ। ਸੇਫਟੀ ਹੁਣ ਪ੍ਰਾਇਓਰਿਟੀ ਹੈ। Free annual health checkup, safety gear ਅਤੇ ਹੈਜ਼ਰਡਸ ਜੌਬਸ 'ਚ ਨੈਸ਼ਨਲ ਸਟੈਂਡਰਡਸ ਲਾਗੂ। ਵਿਮਨ ਵਰਕਰਸ ਲਈ ਇਹ ਕਾਨੂੰਨ ਗੇਮ ਚੇਂਜਰ ਹੈ। ਇਕੁਅਲ ਪੇ, ਨਾਈਟ ਸ਼ਿਫਟ ਨਾਲ ਫੁੱਲ ਸਿਕਿਉਰਿਟੀ ਅਤੇ ਛੱਬੀ ਵੀਕਸ ਦਾ ਮੈਟਰਨਿਟੀ ਸਪੋਰਟ। ਓਵਰਟਾਈਮ ਦਾ ਹਰ ਮਿੰਟ ਹੁਣ ਡਬਲ ਅਰਨਿੰਗ ਬਣੇਗਾ। ਅਪਾਇੰਟਮੈਂਟ ਲੈਟਰਸ ਜ਼ਰੂਰੀ, ਮਤਲਬ ਪਛਾਣ ਵੀ, ਸੁਰੱਖਿਆ ਵੀ। ਇਹ ਸਿਰਫ ਸੁਧਾਰ ਨਹੀਂ, ਇਹ ਇੱਕ ਵਾਅਦਾ ਹੈ ਕਿ ਭਾਰਤ ਦਾ ਹਰ ਵਰਕਰ ਸੁਰੱਖਿਅਤ, ਸਨਮਾਨਿਤ ਅਤੇ ਐਮਪਾਵਰਡ ਰਹੇਗਾ। ਲੇਬਰ ਕੋਡਸ ਫਾਰ ਆਤਮਨਿਰਭਰ ਭਾਰਤ, ਸੁਰੱਖਿਆ ਤੇ ਭਰੋਸੇ ਦੀ ਸ਼ੁਰੂਆਤ।